ਦੀ ਵੀ ਮੈਂ ਦੋ ਕੁ ਮਿੰਟ ਸੁਣ ਲਾਂ ਉਹਨੇ ਦੇਖੀ।
ਆਪਣੇ ਖੁਸ਼ ਪੱਗ ਵਾਲਾ ਹੋ ਗਿਆ ਯਾਰ।
ਸਤਿਗੁਰੂ ਦਾਤਾ ਦਇਆਲ ਹੈ, ਦੁਸ਼ਮਣ ਦਇਆ
ਤੁਹਾਨੂੰ ਪਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਜਿਹੜਾ ਵਾ ਇਹੋ ਜਿਹੀ ਜਗ੍ਹਾ ਦੇ ਉੱਤੇ ਪ੍ਰਕਾਸ਼ ਕਰ, ਤੁਹਾਨੂੰ ਪਤਾ ਵਾ ਸ੍ਰੀ ਅਕਾਲ ਤਖਤ ਸਾਹਿਬ ਦਾ ਕੀ ਹੁਕਮ ਆ? ਹੈਂ, ਮੇਰੇ ਨਾਲ ਗੱਲ ਕਰੋ ਕੋਈ। ਇੱਧਰ ਵੇਖ ਮੇਰੇ ਵੱਲ ਭਾਊ ਜੀ, ਇੱਧਰ ਵੇਖ ਮੇਰੇ ਅੱਖਾਂ
ਕਰਦੇ ਕਰਦੇ ਗੱਲ ਇੱਕ ਵਾਰ ਨੰਬਰ ਫੋਨ ਕਰ।
ਤੁਹਾਨੂੰ ਪਤਾ ਸ੍ਰੀ ਅਕਾਲ ਤਖਤ ਸਿੱਖ ਕੌਮ ਦੇ ਵਿੱਚ ਸਿੱਖ ਕੌਮ ਦੇ ਵਿੱਚ ਕਿਹੜੇ ਸ਼ਹੀਦ ਹੋਏ ਨੇ ਜਿਨ੍ਹਾਂ ਜਿਨ੍ਹਾਂ- ਸੁਣ ਲਓ ਵਚਨ, ਸੁਣ ਲਓ, ਸਿੱਖ ਕੌਮ ਦੇ ਵਿੱਚ ਕਿਹੜੇ ਸ਼ਹੀਦ ਹੋਏ ਆ ਜਿਨ੍ਹਾਂ ਦੇ ਅਸਥਾਨ ਦੇ ਉੱਤੇ ਹੈਦਰੀ ਕਾ- ਰੰਗ ਜਿਹੜਾ ਵਾ ਹੁੰਦਾ ਵਾ?
ਇਹ ਆਂਦਾ ਛੋਟੀ ਉਮਰ ਚ ਹੋਏ ਆ, ਚੰਡੀ ਦਾ ਪਾਠ ਕਰਦੇ।
ਤੁਸੀਂ ਦੱਸੋ ਮੈਨੂੰ, ਹੈਦਰੀ ਰੰਗ ਜਿਹੜਾ ਹੋਇਆ ਇੱਕ ਆਪਾਂ ਨਹੀਂ ਤੁਹਾਨੂੰ ਤੁਹਾਡੇ ਧਰਮ ਦੇ ਵਿੱਚ, ਤੁਹਾਡੇ ਕਰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ। ਕਿੰਨੀਆਂ ਮੱਖੀਆਂ, ਹਨੇਰੀ ਇੰਨੀ ਵਗਣ ਡਈ ਬਾਹਰ, ਘੱਟੋ ਘੱਟੀ ਮਹਾਰਾਜ ਦਾ ਸਰੂਪ ਹੋਇਆ। ਵੇਖੋ ਝਾੜ ਕੇ ਵੇਖੋ, ਮਾੜਾ ਜਿਹਾ ਐਂ ਕਰਕੇ ਵੇਖੋ ਕਿੰਨਾ ਘੱਟਾ ਹੋਇਆ। ਥੋੜਾ ਬਹੁਤਾ ਸ਼ਰਮ ਕਰੋ ਯਾਰ ਥੋੜੀ ਬਹੁਤੀ। ਤੁਸੀਂ ਨਹੀਂ ਸ਼ਰਮ ਕਰਨੀ ਤੇ ਕਿਹਨੇ ਸ਼ਰਮ ਕਰਨੀ? ਸ਼ਰਮ ਤੇ ਕਰ ਲਓ ਥੋੜੀ।
ਕੋਈ ਗੱਲ ਨੀ, ਕੋਈ ਗੱਲ ਨੀ, ਮੈਂ ਜਰਾਬਾਂ ਨਹੀਂ ਲਾਈਆਂ।
ਇੰਨੀ ਜ਼ਿਆਦੀ ਹਨੇਰੀ ਵਗਣ ਡਈ, ਘੱਟਾ ਮਹਾਰਾਜ ਦੇ ਉੱਤੇ ਪੈਣ ਡਿਆ। ਮਹਾਰਾਜ ਨੂੰ ਕਹਿੰਦੇ ਵਾਹ ਵਾਹ ਬਾਣੀ ਨਿਰੰਕਾਰ ਹੈ, ਗੁਰਬਾਣੀ ਇਸ ਜਗ ਮਹਿ ਚਾਨਣ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਉਹ ਹੀ ਗੁਰੂ ਗ੍ਰੰਥ ਸਾਹਿਬ ਆ, ਤੇ ਤੁਸੀਂ ਲਿਆ ਕੇ ਕਬਰ ਦੇ ਉੱਤੇ ਪ੍ਰਕਾਸ਼ ਕਰਤਾ। ਇਹਦਾ ਮਾਫੀਆਂ ਮੰਗਣ ਨਾਲ ਨਹੀਂ ਕੋਈ ਗੱਲ ਬਣਨੀ ਤੁਹਾਡੀ। ਤੁਸੀਂ ਤੁਹਾਡੇ ਤੇ ਪਰਚਾ ਹੋਊ, ਫਿਰ ਤੁਹਾਨੂੰ ਕਾਰਵਾਈ ਹੋਊਗੀ ਤੁਹਾਡੇ ਤੇ, ਫਿਰ ਖੇਡ ਬਣਨੀ। ਤੁਹਾਨੂੰ ਪਤਾ ਫੇਰ ਲੱਗਣਾ। ਤੁਹਾਨੂੰ ਮੈਂ ਫੋਨ ਕੀਤਾ, ਤੁਸੀਂ ਅੱਗੋਂ ਕਹਿਣ ਦੇ ਵੀ ਉਹ ਸੰਤਾਂ ਦਾ ਸਥਾਨ ਕਿਹੜਾ ਮਹਾਂਪੁਰਖਾਂ, ਕਿਹੜੇ ਕਿਹੜੇ ਮਹਾਂਪੁਰਖਾਂ ਦਾ ਇਹ ਸਥਾਨ ਹੈ? ਬਾਹਰ ਮੜੀ ਬਣੀ ਆ। ਮਹਾਰਾਜ ਕਹਿੰਦੇ ਗੋਰ ਮੜੀ ਮੱਟ ਭੂਲ ਨਾ ਮਾਨੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਦੁਬਿਧਾ ਨਾ ਪੜੋ ਹਰ ਦਿਨ ਹੋਰ ਨਾ ਪੂਜਾ ਮੜੇ ਮਕਾਨ ਨਾ ਜਾਈ। ਮੇਰੇ ਸਿੱਖ ਨੇ ਨਹੀਂ ਮੜੀ 'ਚ ਜਾਣਾ ਤੇ ਤੂੰ ਗੁਰੂ ਨੂੰ ਲੈਣ ਦਾ ਮੜੀ 'ਚ ਯਾਰ ਕੀ ਕਰਾਂਗੇ ਦੱਸੋ ਮੈਨੂੰ? ਇੱਥੇ ਕੀ ਬਣੂਗਾ ਫਿਰ ਦੱਸੋ ਮੈਨੂੰ? ਸਾਡੇ ਵਰਗੇ ਹੋਣਹਾਰ, ਤੁਹਾਡੇ ਵਰਗੇ ਸਿੱਖ ਇਹ ਕੰਮ ਕਰਨਗੇ ਯਾਰ, ਆਪਾਂ ਕਿੱਥੋਂ ਆਸ ਰੱਖਾਂਗੇ, ਕੀ ਕਰਾਂਗੇ, ਆਪਾਂ ਕਿੱਧਰ ਜਾਈਏ ਦੱਸੋ? ਇੰਨਾ ਜ਼ਿਆਦਾ ਮਨ ਪਰੇਸ਼ਾਨ ਹੋਇਆ ਦੁਪਹਿਰ ਦਾ ਮੈਨੂੰ ਪਤਾ ਲੱਗਾ, ਮੈਂ ਕੀ ਕਰਾਂ, ਮੈਂ ਫਿਰ ਹਾਰ ਕੇ ਆਉਣਾ ਹੀ ਪਿਆ ਇੱਥੇ। ਮਹਾਰਾਜ ਸੱਚੇ ਪਾਤਸ਼ਾਹ ਵਾਸਤੇ ਕਿਹਨੇ ਨਹੀਂ ਆਉਣਾ ਫਿਰ? ਇਹ ਗੱਲ ਗਲਤ ਆ, ਬਿਲਕੁਲ ਗਲਤ ਤੁਹਾਡੇ ਵਾਸਤੇ ਬਾਬਾ ਜੀ, ਤੁਹਾਡੀ ਗੱਲ ਨਹੀਂ ਸਹੀ ਹੈ। ਇਹ ਤੁਸੀਂ ਜਿਹੜਾ ਕਰਮ ਕੀਤਾ, ਇਹ ਕਰਮ ਬਹੁਤ ਮਾੜਾ ਆ। ਤੁਹਾਨੂੰ ਪਤਾ ਹਰੇ ਰੰਗ ਦੇ ਉੱਤੇ, ਹੈਦਰੀ ਰੰਗ ਦੇ ਉੱਤੇ ਆਪਾਂ ਮਹਾਰਾਜ ਦਾ ਪ੍ਰਕਾਸ਼ ਕਰ ਸਕਦੇ। ਸਿੱਖ ਨੇ ਭੁੱਲ ਕੇ ਨਹੀਂ ਜਾਣਾ ਤੇ ਗੁਰੂ ਸਾਹਿਬ ਲੈਣ ਤੇ ਸਿੱਖ ਉਹ ਜੇ ਪਾਠੀ ਮਾਇਆ ਤੱਕ ਹੀ ਸੀਮਿਤ ਰਹਿ ਗਏ ਆਪਾਂ ਬਸ।
ਹਾਂਜੀ ਵਾਹਿਗੁਰੂ ਹਾਂਜੀ।
ਮਹੱਲਾ ਚੌਥਾ। ਸਤਿਗੁਰੂ ਦਾਤਾ ਦੇ ਆਵਹਿ ਜਿਸ ਮੰਗਿਆ ਸਦਾ
ਇੰਨਾ ਨਗਾਰਾ ਆ ਗਿਆ ਸਿੱਖੀ
ਨਿਰਵੈਰ ਹੈ ਸਭ ਸੁਖ ਸੋਏ ਨਿਰਵੈਰ ਹਰ ਦੇ ਵੈਰ ਚਾਲ ਲਾਏ ਦੇ ਤੇਰੀਆਂ ਦੇਖੇ
ਬੇੜਾ ਹੀ ਗਰਕ ਗਿਆ ਸਿੱਖਾਂ ਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਵਾ ਇਹੋ ਜਿਹੀ ਜਗ੍ਹਾ ਦੇ ਉੱਤੇ ਜਿੱਥੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਇਹ ਯੋਗ ਨਹੀਂ, ਬਿਲਕੁਲ ਨਿਰਾਦਰ ਹੈ ਮਹਾਰਾਜ ਦਾ।
ਨਾਨਕ ਪ੍ਰਕਾਸ਼।
ਕਿਹੜੇ ਆ ਮਾਰੋ ਆਵਾਜ਼। ਸਾਹਿਬ ਜੀ ਦੀ ਮਹਾਨਤਾ ਦਾ ਪਤਾ ਹੋਵੇ। ਗੁਰੂ ਸਾਹਿਬ ਵੇਖੋ ਕਿੰਨੇ ਭਮੱਕੜ, ਕਿੰਨੀਆਂ ਮੱਖੀਆਂ, ਹਨੇਰੀ ਇੰਨੀ ਵਗਣ ਡਈ ਬਾਹਰ, ਘੱਟੋ ਘੱਟੀ ਮਹਾਰਾਜ ਦਾ ਸਰੂਪ ਹੋਇਆ। ਦਰਬਾਰੇ ਸਾਹਿਬ ਝੜ ਕੇ ਵੇਖੋ, ਮਾੜਾ ਜਿਹਾ ਐਂ ਕਰਕੇ ਵੇਖੋ ਕਿੰਨਾ ਘੱਟਾ ਹੋਊਗਾ। ਥੋੜਾ ਬਹੁਤਾ ਸ਼ਰਮ ਕਰੋ ਯਾਰ, ਥੋੜੀ ਬਹੁਤੀ। ਤੁਸੀਂ ਨਹੀਂ ਸ਼ਰਮ ਕਰਨੀ ਤੇ ਕਿਹਨੇ ਸ਼ਰਮ ਕਰਨੀ? ਸ਼ਰਮ ਤੇ ਕਰ ਲਓ ਥੋੜੀ ਜਿਹੀ।
ਜਰਾਬਾਂ ਨਹੀਂ ਲਾਈਆਂ।
ਇੰਨੀ ਜ਼ਿਆਦੀ ਹਨੇਰੀ ਵਗਣ ਡਈ, ਘੱਟਾ ਮਹਾਰਾਜ ਦੇ ਉੱਤੇ ਪੈਣ ਡਿਆ। ਮਹਾਰਾਜ ਨੂੰ ਕਹਿੰਦੇ ਵਾਹ ਵਾਹ ਬਾਣੀ ਨਿਰੰਕਾਰ ਹੈ, ਗੁਰਬਾਣੀ ਇਸ ਜਗ ਮਹਿ ਚਾਨਣ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਸਿੱਖਾਂ ਨੂੰ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਹੋਏ ਗੁਰੂ ਗ੍ਰੰਥ ਸਾਹਿਬ ਆ, ਤੇ ਤੁਸੀਂ ਲਿਆ ਕੇ ਕਬਰ ਦੇ ਉੱਤੇ ਪ੍ਰਕਾਸ਼ ਕਰਤਾ। ਇਹ ਤਾਂ ਮਾਫੀਆਂ ਮੰਗਣ ਨਾਲ ਨਹੀਂ ਕੋਈ ਗੱਲ ਬਣਨੀ ਤੁਹਾਡੀ।
ਨਾ ਕਿ ਹੁਣ ਜਿਹੜਾ ਕਿ ਉਹ ਦੂਜੀ ਜਗ੍ਹਾ ਸਮਝਦੇ ਹਾਂ ਤੇ ਉਹ ਉਹ ਤਾਂ ਕੋਈ ਗੱਲ ਨਹੀਂ ਆ।
ਤੁਸੀਂ ਕਹਿੰਦੇ ਸ਼ਹੀਦਾਂ ਦਾ ਸਥਾਨ ਹੈ, ਸ਼ਹੀਦਾਂ ਦਾ ਸਥਾਨ ਹੁੰਦਾ ਹੈ, ਇਹ ਸ਼ਹੀਦਾਂ ਦਾ ਸਥਾਨ ਹੈ।
ਮੈਂ ਨਾ ਸੰਤਾਂ
ਮੇਰਾ ਤੁਹਾਡੇ ਨਾਲ ਵਚਨ ਹੋਇਆ। ਤੁਸੀਂ ਕਹਿੰਦੇ ਸੰਤ, ਕਿਹੜੇ ਸੰਤ ਆ ਇੱਥੇ?
ਪਰ ਉਹ ਤੇ ਤੁਸੀਂ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ, ਤੁਸੀਂ ਕੀਤਾ।
ਕਬਰ ਬਣੀ ਬਾਹਰ।
ਕਬਰ ਕਬਰ ਦੇ ਉੱਤੇ ਤੁਸੀਂ ਪ੍ਰਕਾਸ਼ ਕੀਤਾ, ਤੁਹਾਨੂੰ ਸ਼ਰਮੀ ਬੇਸ਼ਰਮੀ ਦੀ ਹੱਦ ਹੀ ਆ।
ਗੱਲ ਸੋਚਦੇ ਅਸੀਂ ਤੇ ਜੋ ਸਾਨੂੰ ਸਮਝ ਲੱਗੀ ਉਹ ਕੀਤਾ, ਬਾਕੀ
ਕਾਹਦੇ ਸਮਝ ਤੁਸੀਂ ਲੱਗੀ? ਤੂੰ ਅਜੇ ਬੋਲੀ ਜਾਣਾ ਯਾਰ।
ਮੈਂ ਮਾਫੀ ਤੁਹਾਡੇ ਕੋਲ ਮੰਗਦਾ।
ਕਿਹੜੀ ਮਾਫੀ ਤੂੰ ਮੰਗਣਾ? ਅਜੇ ਬੋਲੀ ਜਾਣਾ ਤੂੰ।
ਪਤਾ ਗੱਲ ਕੀ ਚੁੱਪ ਮੈਂ ਤੇ ਚੁੱਪ।
ਚੁੱਪ ਕਰ। ਚੁੱਪ ਕਰ।
ਚਲੋ।
ਜੇ ਕਿਸੇ ਨੂੰ ਪਤਾ ਲੱਗ ਗਿਆ, ਸਾਰੇ ਵੀਰਾਂ ਘੱਤ ਕੇ ਸਾਰੇ ਪੰਥ ਨੇ ਆ ਜਾਣਾ ਤੇ ਤੁਹਾਡਾ ਬੜਾ ਬੇੜਾ ਬਹਿ ਜਾਣਾ। ਇੰਨੀ ਵੱਡੀ ਵਧੀਆ ਸੰਪਰਦਾ ਜਿਹਦੇ ਤੁਸੀਂ ਸੇਵਾਦਾਰ ਹੋ।
ਬਾਕੀ ਜਿੱਦਾਂ ਤੁਹਾਡਾ ਹੁਕਮ ਹੈ ਅਸੀਂ ਉੱਦਾਂ ਚੱਲਾਂਗੇ, ਕੋਈ ਗੱਲ ਨਹੀਂ। ਚਲੋ ਤੁਸੀਂ ਕਹੋਗੇ ਉੱਦਾਂ।
ਪਰਚਾ ਹੋਊਗਾ, ਚੱਲਣਾ ਕੀ ਆ?
ਚਲੋ ਉਹ ਤੁਹਾਡੀ ਮਰਜ਼ੀ ਆ, ਅਸੀਂ ਕੁਛ ਨਹੀਂ।
ਪਰਚਾ।